ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ ਨੌ ਵੱਜਣ ਵਾਲੇ ਨੇ, ਅੱਠ ਵੱਜ ਕੇ ਅਠਵੰਜਾ ਮਿੰਟ ਹੋ ਗਏ, ਨੌ ਵੱਜਣ ਵਾਲੇ ਨੇ। ਤਰੀਕ ਅੱਜ ਹੈਗੀ ਚੌਦਾਂ ਅਗਸਤ ਤੇ ਦਿਨ ਹੈਗਾ ਅੱਜ ਵੀਰਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਹੱਡ ਬੀਤੀ। ਜੇ ਤੁਸੀਂ ਅੱਜ ਇਹ ਵੀਡੀਓ ਪੂਰੀ ਦੇਖ ਲਈ ਨਾ, ਤੁਹਾਡਾ ਵੀ ਗੁਰੂ ਤੇ ਭਰੋਸਾ ਹੋਰ ਵੀ ਜ਼ਿਆਦਾ ਵੱਧ ਜਾਊਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਿਰਫ ਦਸ ਮਿੰਟ ਆ ਪਾਠ ਕਰਨ ਦੇ ਨਾਲ ਗੁਰੂ ਸਾਹਿਬ ਜੀ ਨੇ ਅਰਦਾਸ ਪੂਰੀ ਕਰ ਦਿੱਤੀ। ਤੇ ਕਿਹੜਾ ਪਾਠ ਹੈ, ਕਿਸ ਸਮੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਜ਼ਰੀਏ ਕੋਈ ਹੋਰ ਵੀ ਜਿਹੜਾ ਪਰਮਾਤਮਾ ਦੇ ਨਾਲ ਜੁੜੇ ਤਾਂ ਉਸ ਦਾ ਵੀ ਬਹੁਤ ਵੱਡਾ ਫਲ ਮਿਲਦਾ ਹੈ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਵੀਡੀਓ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਇਹ ਨਾ ਸੋਚਿਓ ਵੀ ਮੈਂ ਇਸੇ ਬਾਣੀ ਬਾਰੇ ਕਹਿ ਰਹੀ ਹਾਂ ਵੀ ਸਿਰਫ ਆਹੀ ਪਾਠ ਕਰਨ ਦੇ ਨਾਲ ਦੁੱਖ ਟੁੱਟਦੇ ਨੇ। ਨਹੀਂ, ਬਾਣੀ ਸਾਰੀ ਇੱਕ ਸਮਾਨ ਹੈ, ਠੀਕ ਹੈ। ਗੱਲ ਪਤਾ ਕੀ ਹੁੰਦੀ ਹੈ, ਐਕਸਪੀਰੀਅੰਸ ਦੀ ਹੁੰਦੀ ਹੈ ਜਾਂ ਆਪਾਂ ਕਹਿੰਦੇ ਹਾਂ ਕਿਸੇ ਦੀ ਹੱਡ ਬੀਤੀ ਦੀ ਹੁੰਦੀ ਆ। ਮੰਨ ਲਓ ਕਿਸੇ ਬੰਦੇ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਉਹਦੇ ਦੁੱਖ ਉਹਦੇ ਨਾਲ ਟੁੱਟ ਗਏ। ਕਿਸੇ ਨੇ ਸੁਖਮਨੀ ਸਾਹਿਬ ਦਾ ਕੀਤਾ, ਕਿਸੇ ਨੇ ਮੂਲ ਮੰਤਰ ਸਾਹਿਬ ਦਾ ਕੀਤਾ। ਗੱਲ ਸਿਰਫ ਹੁੰਦੀ ਹੈ ਵੀ ਜੋ ਉਹਦੇ ਨਾਲ ਵਰਤਿਆ ਉਹ ਚੀਜ਼ ਦੀ ਹੁੰਦੀ ਹੈ। ਇਹ ਨਹੀਂ ਹੁੰਦਾ ਵੀ ਮੈਂ ਕਹਿ ਰਹੀ ਹਾਂ ਵੀ ਆਹੀ ਪਾਠ ਜ਼ਿਆਦਾ ਸ਼ਕਤੀਸ਼ਾਲੀ ਹੈ ਜਾਂ ਆਹ gurbani ਜ਼ਿਆਦਾ ਸ਼ਕਤੀਸ਼ਾਲੀ ਹੈ। ਸਾਰੀ gurbani ਇੱਕ ਸਮਾਨ ਹੈ, ਚਾਹੇ ਵਾਹਿਗੁਰੂ ਦਾ ਸਿਮਰਨ ਕਰ ਲਓ, ਚਾਹੇ ਮੂਲ ਮੰਤਰ ਸਾਹਿਬ ਕਰ ਲਓ, ਚਾਹੇ ਸੁਖਮਨੀ ਸਾਹਿਬ ਕਰ ਲਓ, ਚਾਹੇ ਜਪਜੀ ਸਾਹਿਬ, ਚਾਹੇ ਚੌਪਈ ਸਾਹਿਬ, ਚਾਹੇ ਰਹਿਰਾਸ ਸਾਹਿਬ, ਜਿਹੜੀ ਮਰਜ਼ੀ ਬਾਣੀ ਜਪ ਲਓ। ਸਭ ਤੋਂ ਵੱਡੀ ਚੀਜ਼ ਜਿਹੜੀ ਹੁੰਦੀ ਹੈ ਨਾ, ਉਹ ਭਰੋਸਾ ਤੇ ਸਾਡੀ ਪੱਕੀ ਭਾਵਨਾ ਹੁੰਦੀ ਆ। ਸੋ ਇਦਾਂ ਦੀ ਘਟਨਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਜਿਹੜੀ ਹੱਡ ਬੀਤੀ ਆ, ਇਹ ਆਪਣੇ ਇੱਧਰ ਦੀ ਨਹੀਂ ਹੈਗੀ, ਇਹ ਕੈਨੇਡਾ ਦੇ ਇੱਕ ਪਰਿਵਾਰ ਦੀ ਹੈ ਤੇ ਉਹ ਵੀ ਗੋਰਿਆਂ ਦੇ ਪਰਿਵਾਰ ਦੀ। ਤੇ ਅੱਜ ਕੱਲ੍ਹ ਆਪਾਂ ਦੇਖਦੇ ਵੀ ਆ, ਬਹੁਤ ਸਾਰੀਆਂ ਵੀਡੀਓ ਦੇਖਦੇ ਆ, ਬਹੁਤ ਗੋਰੇ ਤੇ ਕਾਲੇ ਵੀ ਜਿਹੜੇ ਆ ਉਹ ਸਿੱਖ ਧਰਮ ਨਾਲ ਜੁੜ ਰਹੇ ਨੇ।
ਤੇ ਦੂਜੇ ਪਾਸੇ ਸ਼ਰਮ ਦੀ ਗੱਲ ਵੀ ਆ ਵੀ ਆਪਾਂ ਖੁਦ ਸਿੱਖ ਹੋ ਕੇ ਗੁਰੂ ਸਾਹਿਬ ਨੂੰ ਛੱਡ ਕੇ ਆਪਾਂ ਇੱਧਰ ਉੱਧਰ ਭਟਕਦੇ ਫਿਰਦੇ ਫਿਰ ਰਹੇ ਆ, ਜਾਂ ਬਹੁਤ ਸਾਰੇ ਸਿੱਖ ਇਦਾਂ ਦੇ ਵੀ ਆ ਜੋ ਖੁਦ sikhi ਨੂੰ ਛੱਡ ਰਹੇ ਨੇ, ਹੈ ਨਾ। ਲੇਕਿਨ ਜਿਹੜੇ ਜਿਵੇਂ ਦੇਖੋ ਗੋਰੇ ਨੇ, ਜਦੋਂ ਉਹ ਦੇਖਦੇ ਆ ਨਾ, ਜਦੋਂ ਉਹਨਾਂ ਦੇ ਨਾਲ ਉਹ ਚੀਜ਼ ਬੀਤਦੀ ਹੈ ਜਾਂ ਉਹਨਾਂ ਦੇ ਨਾਲ ਐਕਸਪੀਰੀਅੰਸ ਹੁੰਦਾ, ਤਾਂ ਫਿਰ ਉਹ ਮਹਿਸੂਸ ਕਰਦੇ ਆ ਉਹਨਾਂ ਚੀਜ਼ਾਂ ਨੂੰ, ਤਾਂ ਫਿਰ ਉਹ ਪਰਮਾਤਮਾ ਦੇ ਨਾਲ, ਗੁਰੂ ਨਾਲ, ਵਾਹਿਗੁਰੂ ਨਾਲ ਜੁੜਦੇ ਨੇ। ਸੋ ਇਦਾਂ ਦੀ ਇੱਕ ਘਟਨਾ ਇੱਕ ਗੋਰਿਆਂ ਦੇ ਪਰਿਵਾਰ ਦੀ, ਹਸਬੈਂਡ ਵਾਈਫ ਦੀ ਹੈ। ਉਹਨਾਂ ਦੇ ਘਰ ਦੇ ਵਿੱਚ ਨਾ ਇੱਕ ਪੰਜਾਬੀ ਗੁਰਸਿੱਖ ਕੰਮ ਕਰਦਾ ਸੀ ਉਹਨਾਂ ਦੇ ਅੱਗੇ, ਹਨਾ। ਮਤਲਬ ਉਹ ਬਜ਼ੁਰਗ ਸੀ, ਉਹਨਾਂ ਨੂੰ ਜਿਵੇਂ ਕਿਤੇ ਲੈ ਕੇ ਆਉਣਾ, ਦਵਾਈ ਬੂਟੀ ਦਵਾਉਣੀ, ਠੀਕ ਹੈ, ਜਾਂ ਉਹਨਾਂ ਦੇ ਹੋਰ ਕੰਮ ਧੰਦੇ ਕਰਨੇ। ਤੇ ਇਦਾਂ ਦੇ ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਇੱਧਰੋਂ ਨੌਜਵਾਨ ਜਿਹੜੇ ਹੈਗੇ ਆ, ਉਹ ਇਦਾਂ ਉੱਧਰ ਜਾ ਕੇ ਕੰਮ ਕਰਦੇ ਨੇ। ਤੇ ਕੰਮ ਦੀ ਕੋਈ ਸ਼ਰਮ ਨਹੀਂ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਤੇ ਜਿਹੜਾ ਉਹ ਗੁਰਸਿੱਖ ਸੀ ਨਾ, ਉਹ ਪਰਮਾਤਮਾ ਨੂੰ ਬੜਾ ਮੰਨਦਾ ਸੀ, ਬਹੁਤ ਹੀ ਜ਼ਿਆਦਾ ਉਹ ਨਾਮ ਸਿਮਰਨ ਕਰਦਾ ਸੀ। ਇੱਥੋਂ ਤੱਕ ਕਿ ਜਿਹੜਾ ਉਹਨੇ ਫੋਨ ਦੇ ਉੱਤੇ ਰਿੰਗਟੋਨ ਵੀ ਲਾਈ ਹੋਈ ਸੀ ਨਾ, ਉਹ ਵੀ ਵਾਹਿਗੁਰੂ ਦੇ ਸਿਮਰਨ ਦੀ ਲਾਈ ਹੋਈ ਸੀ। ਆਪਾਂ ਕਈ ਵਾਰੀ ਸੁਣਦੇ ਨਹੀਂ, ਕਈ ਵਾਰੀ ਜੋ ਕਿਤੇ ਆਪਾਂ ਜਾ ਰਹੇ ਹੋਈਏ ਜਾਂ ਕਿਤੇ ਆਪਾਂ ਧੁਨ ਸੁਣਦੇ ਹਾਂ ਜਾਂ ਮੈਡੀਟੇਸ਼ਨ ਸੁਣਦੇ ਹਾਂ ਵਾਹਿਗੁਰੂ ਦੇ ਸਿਮਰਨ ਦੀ, ਆਪਾਂ ਸੋਚਦੇ ਹਾਂ ਵੀ ਆਹ ਸਿਮਰਨ ਬਹੁਤ ਹੀ ਸਕੂਨ ਭਰਿਆ ਗਾ, ਹਨਾ। ਵਾਹਿਗੁਰੂ ਜਪਣ ਦਾ ਵੀ ਇੱਕ ਤਰੀਕਾ, ਇੱਕ ਤਾਂ ਕਾਹਲੀ ਕਾਹਲੀ ਜਪਣਾ, ਇੱਕ ਬਹੁਤ ਹੀ ਮਿਠਾਸ ਨਾਲ, ਬਹੁਤ ਹੀ ਪਿਆਰ ਨਾਲ ਕੋਈ ਜਪਦਾ, ਤਾਂ ਉਦੋਂ ਫਿਰ ਅੰਦਰੋਂ ਬੜਾ ਵਿਰਾਗ ਉੱਠਦਾ ਸੁਣ ਕੇ। ਤਾਂ ਇਦਾਂ ਦੀ ਰਿੰਗਟੋਨ ਸੀ ਜਿਹੜੀ ਉਹਨੇ ਮਤਲਬ ਕਿ ਲਾਈ ਹੋਈ ਸੀ ਆਪਣੇ ਫੋਨ ਤੇ, ਠੀਕ ਹੈ। ਜਦੋਂ ਫੋਨ ਵੱਜਿਆ ਤਾਂ ਉਹਦੀ ਬੈਲ ਉਹ ਵੱਜੀ ਨਾ, ਤਾਂ ਜਿਹੜੀ ਆਪਾਂ ਕਹਿੰਦੇ ਜਿਵੇਂ ਆਪਾਂ ਕਈ ਵਾਰੀ ਗਾਣੇ ਲਾ ਦਿੰਦੇ ਹਾਂ ਫੋਨ ਦੇ ਉੱਤੇ, ਹਨਾ, ਜਦੋਂ ਕੋਈ ਕਿਸੇ ਦਾ ਫੋਨ ਆਉਂਦਾ ਗਾਣਾ ਵੱਜਦਾ ਜਾਂ ਰਿੰਗਟੋਨ ਵੱਜਦੀ ਹੈ, ਤਾਂ ਉਹ ਉਸ ਜਗ੍ਹਾ ਤੇ ਉਹਨੇ ਵਾਹਿਗੁਰੂ ਦੇ ਸਿਮਰਨ ਦੀ ਟੋਨ ਲਾਈ ਹੋਈ ਸੀ। ਤਾਂ ਉਹ ਜਿਹੜਾ ਉਹ ਗੋਰਿਆਂ ਦਾ ਪਰਿਵਾਰ ਸੀ ਨਾ, ਜਿਹੜਾ ਉਹ ਹਸਬੈਂਡ ਸੀ, ਉਹਨੂੰ ਬਹੁਤ ਹੀ ਭਿਆਨਕ ਬਿਮਾਰੀ ਹੋ ਗਈ ਸੀ, ਲਾ ਇਲਾਜ, ਲਾ ਇਲਾਜ ਵੀ ਜਿਹਦਾ ਕੋਈ ਇਲਾਜ ਹੀ ਨਹੀਂ ਸੀ। ਤੁਸੀਂ ਇਹ ਦੇਖੋ, ਜਿਹਦਾ ਇਲਾਜ ਬਾਹਰਲੇ ਮੁਲਕ 'ਚ ਵੀ ਹੈ ਨਹੀਂ ਸੀ, ਉੱਥੋਂ ਦੇ ਡਾਕਟਰਾਂ ਨੇ ਵੀ ਹੱਥ ਖੜੇ ਕਰਤੇ ਸੀ, ਕੋਈ ਦਵਾਈ ਉਹ ਤੇ ਅਸਰ ਨਹੀਂ ਸੀ ਕਰ ਰਹੀ। ਇੱਦਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਡਾਕਟਰ ਵੀ ਹੱਥ ਖੜੇ ਕਰ ਜਾਂਦੇ ਆ, ਹਨਾ। ਤੇ ਪਰ ਜੇ ਪਰਮਾਤਮਾ ਕਹਿੰਦੇ ਆ ਜੇ ਨਾ, ਕਹਿੰਦੇ ਰਜਾ ਦੇ ਵਿੱਚ, ਤੇ ਫਿਰ ਐ ਨਹੀਂ ਪਤਾ ਵੀ ਇੱਕ ਚੁਟਕੀ ਦੇ ਵਿੱਚ ਦੁੱਖ ਤੋੜ ਦੇਵੇ। ਤੇ ਜਦੋਂ ਗੋਰਿਆਂ ਨੇ ਨਾ, ਉਹ ਬਾਹਰ ਪਾਰਕ 'ਚ ਬੈਠੇ ਹੋਏ ਸੀ ਤੇ ਉਹ ਵੀ ਉਹਨਾਂ ਦੇ ਕੋਲ ਮਤਲਬ ਕਿ ਜਿਹੜਾ ਗੁਰਸਿੱਖ ਸੀਗਾ ਖੜਾ ਸੀ, ਤਾਂ ਉਹਦਾ ਫੋਨ ਵੱਜਦਾ। ਜਦੋਂ ਫੋਨ ਵੱਜਦਾ, ਉਹ ਰਿੰਗਟੋਨ ਜਦੋਂ ਸੁਣਦੇ ਆ, ਉਹਨਾਂ ਨੂੰ ਬੜੀ ਮਿਠਾਸ ਲੱਗਦੀ ਆ ਉਹਦੇ ਵਿੱਚ। ਹਾਲਾਂਕਿ ਉਹਨਾਂ ਨੂੰ ਸਮਝ ਨਹੀਂ ਆਉਂਦੀ, ਪੰਜਾਬੀ ਉਹਨਾਂ ਨੂੰ ਆਉਂਦੀ ਨਹੀਂ। ਉਹ ਜਿਹੜਾ ਗੁਰਸਿੱਖ ਆ ਉਹ ਵੀ ਉਹਨਾਂ ਨਾਲ ਅੰਗਰੇਜ਼ੀ 'ਚ ਗੱਲ ਕਰਦਾ ਸੀ।
ਤਾਂ ਉਹਨਾਂ ਨੇ ਨਾ ਫਿਰ ਦੋਨੇ ਕਿਹਾ ਵੀ ਮੈਂ ਇੱਕ ਮਿੰਟ ਆਇਆ, ਮੈਂ ਫੋਨ ਅਟੈਂਡ ਕਰ ਲਵਾਂ। ਪਰਮਿਸ਼ਨ ਲੈ ਕੇ ਉਹ ਸਾਈਡ ਤੇ ਗਿਆ, ਉਹਨੇ ਫੋਨ ਸੁਣਿਆ। ਜਦੋਂ ਵਾਪਸ ਉਹਨਾਂ ਦੇ ਕੋਲ ਆਇਆ ਤਾਂ ਉਹਨਾਂ ਨੇ ਪੁੱਛਿਆ ਵੀ ਇਹ ਕੀ ਲੱਗਿਆ ਹੋਇਆ ਸੀ ਤੇਰੇ ਫੋਨ ਤੇ? ਤਾਂ ਉਹਨੇ ਦੱਸਿਆ ਜੀ, ਕਹਿੰਦਾ ਇਹ ਵੀ ਵਾਹਿਗੁਰੂ ਦੇ ਸਿਮਰਨ ਦੀ ਜਿਹੜੀ ਹੈਗਾ ਵੀ ਉਹ ਮੈਂ ਲਾਈ ਹੋਈ ਸੀਗੀ, ਤੇ ਜਦੋਂ ਕੋਈ ਦਾ ਫੋਨ ਆਉਂਦਾ ਤਾਂ ਵੀ ਜਿਹੜੀ ਰਿੰਗ ਟੋਨ ਵੱਜਦੀ ਉਹਦੀ ਜਗ੍ਹਾ ਤੇ ਸਿਮਰਨ ਚੱਲਦਾ, ਤੇ ਇਹਦੇ ਨਾਲ ਮੈਨੂੰ ਹਰ ਵੇਲੇ ਪਰਮਾਤਮਾ ਯਾਦ ਰਹਿੰਦਾ, ਮੈਂ ਕਦੇ ਉਹਨਾਂ ਨੂੰ ਵਿਸਰਦਾ ਨਹੀਂ। ਤੇ ਉਹ ਕਹਿੰਦੇ ਵੀ ਬੜਾ ਇਹਦੇ 'ਚ ਸਕੂਨ ਸੀ। ਤੇ ਕਹਿੰਦੇ ਵੀ ਨਾਮ ਜਪਣ ਨਾਲ, ਨਾਮ ਸਿਮਰਨ ਨਾਲ ਕਰ ਹੁੰਦਾ ਕੀ ਹੈ? ਤਾਂ ਫਿਰ ਉਹਨੂੰ ਵੀ ਲੱਗਿਆ ਵੀ ਇਹ ਬੜੇ ਦਿਲਚਸਪੀ ਲੈ ਕੇ ਸੁਣ ਰਹੇ ਨੇ, ਪਰ ਉਹਨੂੰ ਇਹ ਪਤਾ ਸੀ ਵੀ ਇਹਨੂੰ ਇਹਨੂੰ ਜਿਹੜਾ ਹੈਗਾ ਡਾਕਟਰਾਂ ਨੇ ਜਵਾਬ ਦੇ ਦਿੱਤਾ। ਪਰ ਉਹਨੇ ਵਿਚਾਰੇ ਨੇ ਕਦੇ ਕਿਹਾ ਨਹੀਂ ਉਹਨਾਂ ਨੂੰ ਵੀ ਹਨਾ ਤੁਸੀਂ ਨਾਮ ਸਿਮਰਨ ਕਰ ਲਓ, ਕਿਉਂਕਿ ਉਹਦੇ ਮਨ 'ਚ ਇਹ ਸੀ ਵੀ ਇਹ ਗੋਰੇ ਨੇ, ਕ੍ਰਿਸਚਨ ਨੇ, ਹਨਾ ਕੀ ਪਤਾ ਅਗਲਾ ਮੰਨੇ ਨਾ ਮੰਨੇ। ਸੋ ਇਸ ਕਰਕੇ ਉਹਨੇ ਕਦੇ ਗੱਲ ਵੀ ਨਹੀਂ ਸੀ ਕੀਤੀ ਉਹਨਾਂ ਨੇ। ਪਰ ਜਦੋਂ ਅੱਜ ਉਹਨਾਂ ਨੇ ਪੁੱਛਿਆ ਤਾਂ ਉਹਦਾ ਵੀ ਦਿਲ ਕੀਤਾ ਵੀ ਮੈਂ ਦੱਸਾਂ ਵੀ ਜੇ ਕੋਈ ਹਨਾ ਪਰਮਾਤਮਾ ਦੇ ਨਾਲ ਜੁੜੇ। ਤਾਂ ਉਹਨੇ ਸਾਰਾ ਦੱਸਿਆ, ਕਹਿੰਦਾ ਨਾਮ ਸਿਮਰਨ ਕਰਨ ਦੇ ਨਾਲ ਵੱਡੇ ਵੱਡੇ ਦੁੱਖ ਰੋਗ ਟੁੱਟ ਜਾਂਦੇ ਆ। ਤਾਂ ਜਿਹੜੀ ਉਹ ਗੋਰੇ ਦੇ ਘਰ ਵਾਲੀ ਸੀ ਉਹ ਕਹਿੰਦੀ ਅੱਛਾ, ਤੇ ਕਹਿੰਦੀ ਇਹਨਾਂ ਦਾ ਜਿਹੜਾ ਰੋਗ ਆ ਉਹ ਟੁੱਟ ਖਤਮ ਹੋ ਸਕਦਾ ਨਾਮ ਸਿਮਰਨ ਕਰਨਾ? ਉਹ ਕਹਿੰਦਾ ਹਾਂਜੀ। ਕਹਿੰਦੀ ਫਿਰ ਸਾਨੂੰ ਦੱਸ ਅਸੀਂ ਕਿੱਦਾਂ ਕਰੀਏ, ਪਰ ਸਾਨੂੰ ਤਾਂ ਕਹਿੰਦੀ ਵੀ ਪੰਜਾਬੀ ਆਂਦੀ ਨਹੀਂ, ਸਾਨੂੰ ਤਾਂ ਅੰਗਰੇਜ਼ੀ ਆਂਦੀ ਆ, ਤੇ ਆਪਾਂ ਨੂੰ ਇਹ ਵੀ ਪਤਾ ਵੀ ਅੱਜ ਕੱਲ੍ਹ ਗੁਟਕਾ ਸਾਹਿਬ ਅੰਗਰੇਜ਼ੀ 'ਚ ਵੀ ਆਉਂਦੇ ਨੇ, ਹਿੰਦੀ 'ਚ ਵੀ ਆਉਂਦੇ ਆ, ਪੰਜਾਬੀ 'ਚ ਵੀ ਆਉਂਦੇ ਨੇ, ਹੈਨਾ। ਤੇ ਪਰ ਇੱਕ ਗੱਲ ਇਹ ਵੀ ਆ, ਤੇ ਜਿਵੇਂ ਹੁਣ ਜਪਜੀ ਸਾਹਿਬ ਆ ਹਨਾ, ਉਹ 'ਚ ਥੋੜਾ ਜ਼ਿਆਦਾ ਟਾਈਮ ਲੱਗਦਾ, ਸੁਖਮਨੀ ਸਾਹਿਬ ਦੇ ਵਿੱਚ ਹੋਰ ਜ਼ਿਆਦਾ ਟਾਈਮ ਲੱਗਦਾ ਬਾਣੀ ਜਪਦੇ ਹੋਏ ਹਨਾ। ਤਾਂ ਉਹ ਕਹਿੰਦੇ ਵੀ ਫਿਰ ਅਸੀਂ ਕਿਹੜਾ ਸਿਮਰਨ ਕਰੀਏ ਜਾਂ ਕੀ ਜਪੀਏ ਉਹ ਵੀ ਸਾਨੂੰ ਦੱਸ। ਤਾਂ ਕਹਿੰਦਾ ਵੀ ਤੁਸੀਂ ਐਦਾਂ ਕਰਿਓ, ਮੈਂ ਨਾ ਤੁਹਾਨੂੰ ਇੰਗਲਿਸ਼ ਦੇ ਵਿੱਚ ਗੁਟਕਾ ਸਾਹਿਬ ਲਿਆ ਦਾਂਗਾ ਤੇ ਤੁਸੀਂ ਉਹਦੇ ਵਿੱਚੋਂ ਪਾਠ ਕਰ ਲਿਓ। ਤੇ ਕਹਿੰਦਾ ਤੁਸੀਂ ਪਰ ਆਪਦਾ ਨਾ ਪਹਿਲਾਂ ਜਿਹੜੀ ਜੀਵਨ ਦੀ ਤੁਹਾਡੀ ਜਿਉਣ ਦਾ ਢੰਗ ਆ ਉਹਨੂੰ ਬਦਲੋ। ਉਹ ਕਹਿੰਦੇ ਵੀ ਕਿੱਦਾਂ ਬਦਲੀਏ? ਕਹਿੰਦਾ ਤੁਸੀਂ ਤਾਂ ਸੌਂਦੇ ਰਾਤ ਨੂੰ ਬਾਰਾਂ ਇੱਕ ਵਜੇ ਹੋ, ਕਹਿੰਦਾ ਤੁਸੀਂ ਟਾਈਮ ਤੇ ਸੌਣਾ ਸ਼ੁਰੂ ਕਰੋ ਤੇ ਤੁਸੀਂ ਇੱਕ ਦੋ ਵਜੇ ਉੱਠਣਾ ਸ਼ੁਰੂ ਕਰੋ ਅੰਮ੍ਰਿਤ ਵੇਲੇ। ਕਹਿੰਦਾ ਉਸ ਟਾਈਮ ਉੱਠ ਕੇ ਇਸ਼ਨਾਨ ਕਰਕੇ ਫਿਰ ਤੁਸੀਂ ਸਿਮਰਨ ਕਰਿਆ ਕਰੋ ਚੌਂਕੜੀ ਮਾਰ ਕੇ। ਤੇ ਕਹਿੰਦੇ ਜਿਹੜਾ ਤੁਸੀਂ ਸ਼ਰਾਬ, ਆਂਡਾ, ਮੀਟ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਹੋ ਇਹ ਵੀ ਬੰਦ ਕਰੋ। ਜਦੋਂ ਤੁਸੀਂ ਇਹਨਾਂ ਨੂੰ ਬੰਦ ਕਰੋਗੇ ਤੇ ਤੁਸੀਂ ਜਦੋਂ ਅੰਮ੍ਰਿਤ ਵੇਲੇ ਉੱਠੋਗੇ, ਟਾਈਮ ਤੇ ਸੌਂਗੇ ਤੇ ਕਹਿੰਦੇ ਨਾਮ ਸਿਮਰਨ ਕਰੋਗੇ, ਤੇ ਕਹਿੰਦਾ ਪਰਮਾਤਮਾ ਜ਼ਰੂਰ ਮਿਹਰ ਕਰੂਗਾ, ਤੁਹਾਡਾ ਰੋਗ ਜ਼ਰੂਰ ਤੋੜੂਗਾ। ਤੇ ਉਸ ਗੁਰਸਿੱਖ ਨੇ ਬੜੇ ਵਿਸ਼ਵਾਸ ਨਾਲ ਉਹਨਾਂ ਨੂੰ ਇਹ ਚੀਜ਼ ਕਹੀ। ਤੇ ਪਰਮਾਤਮਾ ਵੀ ਫਿਰ ਆਪਣੀ ਲਾਜ ਜ਼ਰੂਰ ਰੱਖਦਾ। ਜਦੋਂ ਆਪਾਂ ਕਿਸੇ ਨੂੰ ਪੂਰੇ ਵਿਸ਼ਵਾਸ ਨਾਲ ਚੀਜ਼ ਦੱਸਦੇ ਆ ਨਾ, ਤਾਂ ਫਿਰ ਪਰਮਾਤਮਾ ਵੀ ਸਾਡੀ ਲਾਜ ਪੱਤ ਜ਼ਰੂਰ ਰੱਖਦਾ। ਤਾਂ ਫਿਰ ਉਹਨਾਂ ਨੇ ਕਿਹਾ, ਠੀਕ ਆ, ਅਸੀਂ ਕਰ ਲਾਂਗੇ, ਪਰ ਅਸੀਂ ਕਰੀਏ ਕਿਹੜਾ ਪਾਠ? ਤਾਂ ਉਹ ਸੋਚਣ ਲੱਗ ਗਿਆ ਵੀ ਜੇ ਮੈਂ ਇਹਨਾਂ ਨੂੰ ਜਪਜੀ ਸਾਹਿਬ ਦੱਸੂਗਾ, ਉਹ ਵੀ ਥੋੜਾ ਟਾਈਮ ਲੱਗੂਗਾ, ਸੁਖਮਨੀ ਸਾਹਿਬ ਤਾਂ ਹੋਰ ਵੀ ਜ਼ਿਆਦਾ ਲੱਗੂਗਾ। ਤਾਂ ਕਹਿੰਦਾ, ਤੁਸੀਂ ਏਦਾਂ ਕਰਿਆ ਕਰੋ, ਚੌਪਈ ਸਾਹਿਬ ਦਾ ਪਾਠ ਕਰ ਲਿਆ ਕਰੋ, ਪਰ ਕਰਨਾ ਕਹਿੰਦਾ ਵੀ ਬੜੇ ਪਿਆਰ ਨਾਲ ਹੈ, ਹਨਾ। ਜੇ ਬਹੁਤ ਕਾਹਲ ਦੇ ਵਿੱਚ ਕੋਈ ਕਰਦਾ ਤਾਂ ਉਹ ਤਾਂ ਪੰਜ ਮਿੰਟ, ਪੰਜ ਛੇ ਮਿੰਟ 'ਚ ਵੀ ਕਰ ਲੈਂਦਾ ਬਹੁਤ ਜ਼ਿਆਦਾ ਸਪੀਡ 'ਚ। ਜੇ ਆਪਾਂ ਥੋੜਾ ਜਿਹਾ ਹੋਰ ਥੋੜਾ ਹੌਲੀ ਕਰੀਏ, ਦਸ ਮਿੰਟ ਵੀ ਲੱਗ ਜਾਂਦੇ ਆ। ਕਈ ਲੋਕ ਬਹੁਤ ਹੀ ਜ਼ਿਆਦਾ ਪਿਆਰ 'ਚ ਬਹੁਤ ਹੀ ਆਰਾਮ ਨਾਲ ਕਰਦੇ, ਉਹ ਪੰਦਰਾਂ ਮਿੰਟ ਵੀ ਲਾ ਦਿੰਦੇ ਨੇ। ਸੋ ਹਰ ਇੱਕ ਦਾ ਪਾਠ ਕਰਨ ਦਾ ਤਰੀਕਾ ਅਲੱਗ-ਅਲੱਗ ਹੁੰਦਾ। ਤਾਂ ਉਹਨੇ ਦੱਸਿਆ, ਕਹਿੰਦਾ ਤੁਸੀਂ ਬੜੇ ਪਿਆਰ ਨਾਲ ਆਰਾਮ ਨਾਲ ਪਾਠ ਕਰਨਾ, ਕਾਹਲ ਨਹੀਂ ਕਰਨੀ। ਉਹ ਕਹਿੰਦੇ ਠੀਕ ਹੈ। ਤੇ ਉਹਨਾਂ ਨੇ ਉਦਾਂ ਹੀ ਕੀਤਾ, ਉਹਨੇ ਗੁਟਕਾ ਸਾਹਿਬ ਲਿਆ ਤਾਂ ਉਹਨਾਂ ਨੇ ਚੌਪਈ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਜਦੋਂ ਉਹਨਾਂ ਨੂੰ ਹੋ ਗਿਆ ਨਾ ਮਹੀਨਾ ਕੁ, ਤੇ ਮਹੀਨੇ ਕੁ ਬਾਅਦ ਨਾ ਉਹਨਾਂ ਨੂੰ ਕੁਝ ਉਸ ਜਿਹੜਾ ਉਹਦਾ ਘਰ ਵਾਲਾ ਸੀ ਉਹਨੂੰ ਕੁਝ ਫਰਕ ਨਜ਼ਰ ਆਇਆ, ਆਪਣੇ ਆਪ 'ਚ ਮਹਿਸੂਸ ਹੋਇਆ। ਮਤਲਬ ਕੁਝ ਹੁੰਦਾ ਨਾ ਆਪਾਂ ਨੂੰ ਆਪਣੇ ਅੰਦਰੋਂ ਫੀਲ ਹੁੰਦਾ ਵੀ ਹਾਂ, ਹੁਣ ਅੱਗੇ ਨਾਲੋਂ ਮੇਰੇ 'ਚ ਐਨਰਜੀ ਜ਼ਿਆਦਾ ਹੈ, ਹੁਣ ਮੈਨੂੰ ਥਕਾਵਟ ਘੱਟ ਹੁੰਦੀ ਜਾਂ ਮੇਰੀ ਹੁਣ ਸਿਹਤ ਠੀਕ ਆ ਅੱਗੇ ਨਾਲੋਂ। ਉਹਨੇ ਆਪਣੀ ਵਾਈਫ ਨਾਲ ਗੱਲ ਕੀਤੀ, ਮੈਨੂੰ ਅੱਗੇ ਨਾਲੋਂ ਬਹੁਤ ਫਰਕ ਲੱਗ ਰਿਹਾ, ਮੈਨੂੰ ਕੁਝ ਬਦਲਦਾ ਮਹਿਸੂਸ ਹੋ ਰਿਹਾ ਆਪਣੇ ਅੰਦਰ। ਤਾਂ ਉਹ ਕਹਿੰਦੇ ਅੱਛਾ। ਉਹਨਾਂ ਨੂੰ ਹੋਰ ਜ਼ਿਆਦਾ ਯਾਨੀ ਕਿ ਫਿਰ ਭਰੋਸਾ ਬਣਨਾ ਸ਼ੁਰੂ ਹੋ ਗਿਆ ਵੀ ਵਾਕਈ ਇਹ ਤਾਂ ਬਹੁਤ ਯਾਨੀ ਕਿ ਪਾਵਰਫੁੱਲ ਚੀਜ਼ ਹੈ, ਜਿਹਦੇ ਨਾਲ ਮਤਲਬ ਕਿ ਇੰਨਾ ਵੱਡਾ ਰੋਗ ਜਿਹਨੂੰ ਡਾਕਟਰਾਂ ਨੇ ਜਵਾਬ ਦਿੱਤਾ, ਅਗਰ ਉਹਦੇ 'ਚ ਵੀ ਫਰਕ ਪੈਣਾ ਸ਼ੁਰੂ ਹੋ ਰਿਹਾ, ਅਗਰ ਉਹਨਾਂ ਨੂੰ ਮਹਿਸੂਸ ਹੋ ਰਿਹਾ ਵੀ ਮੇਰੀ ਸਿਹਤ ਦੇ ਵਿੱਚ ਫਰਕ ਆ। ਤਾਂ ਚਲੋ ਜੀ, ਕਰਦੇ ਕਰਾਉਂਦੇ ਨਾ ਛੇ ਮਹੀਨੇ ਹੋ ਗਏ। ਛੇ ਮਹੀਨਿਆਂ ਦੇ ਵਿੱਚ ਤਾਂ ਉਹਨੂੰ ਇਹ ਲੱਗਿਆ ਕਿ ਮੈਂ ਤਾਂ ਬਿਲਕੁਲ ਆਮ ਨਾਰਮਲ ਆ, ਮੈਨੂੰ ਤਾਂ ਕੋਈ ਪ੍ਰੋਬਲਮ ਹੀ ਹੈ ਨਹੀਂ। ਤਾਂ ਉਹਨਾਂ ਨੇ ਛੇ ਮਹੀਨਿਆਂ ਬਾਅਦ, ਵੈਸੇ ਮੈਡੀਸਨ ਉਹਦੀ ਚੱਲ ਤਾਂ ਰਹੀ ਸੀ, ਠੀਕ ਹੈ, ਪਰ ਡਾਕਟਰ ਨੇ ਇਹ ਕਹਿਤਾ ਸੀ ਵੀ ਕੋਈ ਜਦੋਂ ਬਿਮਾਰੀ ਦਾ ਨਹੀਂ ਮਤਲਬ ਕਿ ਇਲਾਜ ਦਾ ਹੀ ਨਹੀਂ ਪਤਾ ਚੱਲ ਰਿਹਾ ਵੀ ਕਰੀਏ ਕੀ, ਤਾਂ ਦਵਾਈ ਵੀ ਤੁਹਾਨੂੰ ਪਤਾ ਫਿਰ ਅਸਰ ਉਹੀ ਜਿਹੀ ਕਰਦੀ ਹੈ, ਹਨਾ। ਤਾਂ ਉਹ ਜਦ ਛੇ ਮਹੀਨੇ ਬਾਅਦ ਉਹਨਾਂ ਨੇ ਸੋਚਿਆ ਵੀ ਟੈਸਟ ਕਰਾਈਏ, ਮਨ ਦੇ ਵਿੱਚ ਖਿਆਲ ਆਇਆ, ਉਹ ਡਾਕਟਰ ਦੇ ਕੋਲ ਗਏ, ਕਹਿੰਦੇ ਸਾਡਾ ਟੈਸਟ ਕਰੋ। ਜਦੋਂ ਟੈਸਟ ਕੀਤਾ ਤਾਂ ਉਹ ਡਾਕਟਰ ਵੀ ਹੈਰਾਨ, ਉਹ ਖੁਦ ਵੀ ਹੈਰਾਨ, ਰਿਪੋਰਟਾਂ ਉਹਨਾਂ ਦੀਆਂ ਬਿਲਕੁਲ ਨਾਰਮਲ ਆਈਆਂ। ਤੇ ਜਦੋਂ ਡਾਕਟਰ ਨੇ ਵੀ ਕਿਹਾ ਵੀ ਤੁਹਾਡੀਆਂ ਪੁਰਾਣੀਆਂ ਰਿਪੋਰਟਾਂ ਦੇ ਵਿੱਚ ਜਿਹੜੀ ਇੰਨੀ ਭਿਆਨਕ ਬਿਮਾਰੀ ਹੋਈ ਆ, ਉਹ ਇਹ ਰਿਪੋਰਟ ਦੇ ਵਿੱਚ ਆਈ ਨਹੀਂ, ਇਹ ਤੁਸੀਂ ਕੀਤਾ ਕੀ ਹੈ? ਤਾਂ ਉਹ ਵੀ ਹੈਰਾਨ, ਕਹਿੰਦੇ ਵੀ ਅਸੀਂ ਤਾਂ ਸਾਨੂੰ ਤਾਂ ਇੱਕ ਗੁਰਸਿੱਖ ਨੇ, ਮਤਲਬ ਕਿ ਪੰਜਾਬੀ ਗੁਰਸਿੱਖ ਆ, ਉਹਨਾਂ ਨੇ ਅੰਗਰੇਜ਼ੀ ਸਾਰਾ ਦੱਸਿਆ ਵੀ ਉਹਨਾਂ ਨੇ ਇੱਕ ਨਾਮ ਸਿਮਰਨ ਦੱਸਿਆ ਸੀ, ਅਸੀਂ ਤਾਂ ਉਹ ਕਰ ਰਹੇ ਹਾਂ, ਵੀ ਸ਼ਾਇਦ ਉਹਦਾ ਕਰਕੇ ਇਹ ਚੀਜ਼ ਹੋਈ ਹੋਵੇ। ਫਿਰ ਉਹ ਜਦੋਂ ਵਾਪਸ ਘਰ ਆਉਂਦੇ ਆ ਨਾ, ਗੁਰਸਿੱਖ ਨੂੰ ਕਹਿੰਦੇ ਨੇ, ਕਹਿੰਦੇ ਵੀ ਵਾਕਈ ਸਾਨੂੰ ਲੱਗਦਾ ਵੀ ਜੋ ਤੂੰ ਕਹਿ ਰਿਹਾ ਸੀ ਉਹ ਸੱਚ ਹੋ ਗਿਆ, ਵੀ ਜਿਵੇਂ ਤੂੰ ਕਹਿ ਰਿਹਾ ਸੀ ਵੀ ਦੁੱਖ ਰੋਗ ਟੁੱਟਦੇ ਆ, ਵੀ ਸਾਡਾ ਜਿਹੜਾ ਸਾਨੂੰ ਲੱਗਦਾ ਵੀ ਸਾਡਾ ਰੋਗ ਟੁੱਟ ਗਿਆ। ਤਾਂ ਫਿਰ ਉਹਨੇ ਕਿਹਾ, ਕਹਿੰਦਾ ਫਿਰ ਤੁਸੀਂ ਹੁਣ ਜੀ ਇੰਡੀਆ ਜ਼ਰੂਰ ਜਾਓ, ਉੱਥੇ ਦਰਬਾਰ ਸਾਹਿਬ ਜਾਓ, ਉੱਥੇ ਜਾ ਕੇ ਸੇਵਾ ਕਰੋ ਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸ਼ੁਕਰਾਨਾ ਜ਼ਰੂਰ ਕਰਕੇ ਆਓ।
ਤੁਸੀਂ ਯਕੀਨ ਨਹੀਂ ਕਰਨਾ, ਇਹ ਜਿਹੜੀ ਘਟਨਾ ਹੈ ਜੀ, ਇਹ YouTube ਦੇ ਉੱਤੇ ਵੀ ਪਈ ਆ। ਉਹ ਗੋਰਾ ਜਿਹੜਾ ਆਪਦੀਆਂ ਰਿਪੋਰਟਾਂ ਵੀ ਦਿਖਾਉਂਦਾ ਵੀ ਮੈਨੂੰ ਆਹ ਬਿਮਾਰੀ ਸੀ ਪਹਿਲਾਂ, ਉਹ ਰਿਪੋਰਟਾਂ ਵੀ ਆਪਦੀਆਂ ਦਿਖਾਉਂਦਾ, ਤੁਸੀਂ ਸਰਚ ਕਰੋਗੇ ਤੁਸੀਂ ਦੇਖ ਸਕਦੇ ਹੋ। ਤੇ ਫਿਰ ਉਹ ਦੋ ਮਹੀਨੇ ਦਾ ਟਾਈਮ ਕੱਢ ਕੇ ਆਇਆ ਸੀ ਆਪਣੀ ਘਰ ਵਾਲੀ ਨੂੰ ਨਾਲ ਲੈ ਕੇ, ਦੋ ਮਹੀਨੇ ਉੱਥੇ ਹੀ ਰਹੇ, ਦੋ ਮਹੀਨੇ ਉਹਨਾਂ ਨੇ ਉੱਥੇ ਸੇਵਾ ਕੀਤੀ, ਠੀਕ ਹੈ, ਉੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਬਹਿ ਕੇ ਨਾਮ ਸਿਮਰਨ ਸਿਮਰਨ ਹੋਰ ਵੱਧ ਤੋਂ ਵੱਧ ਕੀਤਾ। ਤੇ ਤੁਸੀਂ ਦੇਖੋ ਇੱਕ ਗੋਰਾ ਪਰਿਵਾਰ, ਗੋਰਿਆਂ ਨੂੰ ਇੰਨੇ ਭਰੋਸਾ ਬਣ ਗਿਆ ਗੁਰੂ ਤੇ। ਹੁਣ ਗੱਲ ਪਤਾ ਕੀ ਹੈ, ਉਹਨਾਂ ਨੇ ਉਵੇਂ ਉਵੇਂ ਕੀਤਾ ਜਿਵੇਂ ਜਿਵੇਂ ਉਸ ਗੁਰਸਿੱਖ ਨੇ ਕਿਹਾ। ਅਗਰ ਉਹਨੇ ਕਿਹਾ ਵੀ ਸ਼ਰਾਬ ਨਹੀਂ ਪੀਣੀ, ਮੀਟ ਨਹੀਂ ਖਾਣਾ, ਤੁਸੀਂ ਅੰਮ੍ਰਿਤ ਵੇਲੇ ਉੱਠਣਾ ਹੈ, ਟਾਈਮ ਤੇ ਸੌਣਾ ਹੈ, ਹੈ ਨਾ, ਤਾਂ ਉਹਨਾਂ ਨੇ ਹਰ ਇੱਕ ਚੀਜ਼ ਉਵੇਂ ਮੰਨੀ। ਸੋ ਆਪਾਂ ਆਪਾਂ ਨੂੰ ਵੀ ਆਪਣੀ ਜ਼ਿੰਦਗੀ 'ਚ ਕੁਝ ਬਦਲਾਵ ਕਰਨੇ ਪੈਂਦੇ ਨੇ ਕੁਝ ਪਾਉਣ ਲਈ। ਸੋ ਇਹ ਚੀਜ਼ ਹਮੇਸ਼ਾ ਤੁਸੀਂ ਧਿਆਨ ਰੱਖਿਓ ਵੀ ਜਦੋਂ ਆਪਾਂ ਗੁਰੂ ਦੇ ਹੁਕਮ ਨੂੰ ਪੂਰਨ ਤੌਰ ਤੇ ਮੰਨਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਗੁਰੂ ਸਾਹਿਬ ਵੀ ਸਾਡੀ ਲਾਜ ਪੱਤ ਜ਼ਰੂਰ ਰੱਖਦੇ ਨੇ। ਸੋ ਤੁਸੀਂ ਵੀ ਜਦੋਂ ਵੀ ਕੋਈ ਵੀ ਪਾਠ ਕਰੋ, ਚਾਹੇ ਜਪਜੀ ਸਾਹਿਬ ਕਰੋ, ਚੌਪਈ ਸਾਹਿਬ ਕਰੋ, ਚਾਹੇ ਮੂਲ ਮੰਤਰ ਸਾਹਿਬ ਹੀ ਕਰੋ, ਪਰ ਪੂਰੇ ਭਰੋਸੇ ਨਾਲ, ਪੂਰੇ ਵਿਸ਼ਵਾਸ ਨਾਲ ਕਰਿਆ ਕਰੋ, ਹੈ ਨਾ। ਜਦੋਂ ਆਪਾਂ ਨੂੰ ਕੋਈ ਆ ਕੇ ਕਹਿ ਦਿੰਦਾ ਨਾ, ਕਈ ਵਾਰੀ ਕਈ ਵਾਰੀ ਗੁਰੂ ਵੀ ਪਰਖਦਾ ਹੁੰਦਾ। ਜਿਵੇਂ ਮੰਨ ਲਓ ਆਪਣਾ ਕੋਈ ਕਾਰਜ ਨਹੀਂ ਹੋਇਆ, ਕਈ ਵਾਰੀ ਕੋਈ ਆ ਕੇ ਕਹਿ ਦੇ ਤੁਸੀਂ ਐਂ ਕਰੋ ਫਲਾਨੇ ਬਾਬੇ ਕੋਲੇ ਚਲੇ ਜਾਓ, ਉਹ ਜੀ ਕੰਮ ਤੁਹਾਡਾ ਠੀਕ ਕਰ ਦੂਗਾ, ਤਾਂ ਉਸ ਟਾਈਮ ਨਾ ਪੂਰੇ ਭਰੋਸੇ ਨਾਲ ਉਹਨਾਂ ਨੂੰ ਕਿਹਾ ਕਰੋ ਵੀ ਨਹੀਂ, ਅਸੀਂ ਤਾਂ ਗੁਰੂ ਤੋਂ ਬਿਨਾਂ ਕਿਸੇ ਤੋਂ ਨਹੀਂ ਮੰਗਣਾ, ਕੋਈ ਗੱਲ ਨਹੀਂ, ਅੱਜ ਨਹੀਂ ਦਿੰਦੇ ਦਸ ਦਿਨਾਂ ਨੂੰ ਦੇ ਦੇਣਗੇ, ਦਸ ਨੂੰ ਨਹੀਂ ਦੇਣਗੇ ਸਾਲ ਨੂੰ ਦੇ ਦੇਣਗੇ, ਪਰ ਮੰਗਣਾ ਗੁਰੂ ਤੋਂ ਹੀ ਆ, ਅਸੀਂ ਉਹਨਾਂ ਤੋਂ ਬਿਨਾਂ ਕਿਸੇ ਹੋਰ ਅੱਗੇ ਸਿਰ ਨਹੀਂ ਝੁਕਾਉਣਾ। ਇੰਨੇ ਭਰੋਸੇ ਨਾਲ ਕਿਹਾ ਕਰੋ ਤਾਂ ਫਿਰ ਪਰਮਾਤਮਾ ਵੀ ਜ਼ਰੂਰ ਮਿਹਰ ਕਰਦੇ ਨੇ। ਸੋ ਉਮੀਦ ਕਰਦੀ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।